ਬੈਂਕਾਂ ਦੇ ਉੱਪਰ ਸਾਈਬਰ ਅਟੈਕ ਹੋ ਸਕਦਾ ਔਰ ਇਹ ਹੋਊਗਾ।
ਇਹ ਕਰੰਟ ਸਿਚੁਏਸ਼ਨ ਮਤਲਬ ਕਿ ਚੱਲ ਰਹੀ ਹੈ, ਆਪਾਂ ਉਹਦੇ ਚ ਹੋ ਰਹੇ ਹਾਂ।
ਆ ਜਿਹੜਾ ਟਾਈਮ ਚੱਲ ਰਿਹਾ,
ਹਾਂ।
ਮਤਲਬ ਜਿਸ ਤਰ੍ਹਾਂ ਹੁਣ ਸ਼ੇਅਰ ਮਾਰਕੀਟ ਹੈ, ਜਿੰਨਾ ਵੀ ਵਰਲਡ ਦੀ ਸ਼ੇਅਰ ਮਾਰਕੀਟ ਦਾ ਸਿਸਟਮ ਹੈ ਉਹ ਸਾਰਾ ਕਲੈਪਸ ਹੋਊਗਾ ਇੱਕ ਵਾਰ।
ਹੂੰ
ਵੀਹ ਅਕਤੂਬਰ ਤੋਂ ਲੈ ਕੇ ਇੱਕੀ ਜਨਵਰੀ ਦੋ ਹਜ਼ਾਰ ਪੱਚੀ ਤੱਕ ਕਿਸੇ ਵੀ ਟਾਈਮ ਬੈਂਕਾਂ ਦੇ ਉੱਪਰ ਸਾਈਬਰ ਅਟੈਕ ਹੋਊਗਾ ਤੇ ਬਹੁਤ ਸਾਰੇ ਲੋਕਾਂ ਦੀ ਜ਼ਿੰਦਗੀ ਭਰ ਦੀ ਕਮਾਈ, ਜਮ੍ਹਾਂ ਪੂੰਜੀ ਜਿਹੜੀ ਬੈਂਕ 'ਚ ਪਈ ਹੈ, ਉਹ ਅੱਖ ਦੇ ਫੇਰ ਨਾਲ ਸਾਫ਼ ਹੋ ਜਾਣੀ।
ਹੂੰ ਹੂੰ
ਕੇਸਰ ਜੀ, ਪਹਿਲੀ ਗੱਲ ਤਾਂ ਇਹ ਹੈ ਕਿ ਉਨੱਤੀ ਮਾਰਚ ਦੋ ਹਜ਼ਾਰ ਪੱਚੀ ਨੂੰ ਜਿਸ ਤਰ੍ਹਾਂ ਹੀ ਸ਼ਨੀ ਮੀਨ ਰਾਸ਼ੀ 'ਚ ਜਾਊਗਾ ਤਾਂ ਇੱਕ ਛੱਟ ਗ੍ਰਹਿ ਯੋਗ ਬਣੂਗਾ। ਜੋਤਿਸ਼ ਦੀ ਭਾਸ਼ਾ ਦੇ ਵਿੱਚ ਜਿਹੜੇ ਜਾਣਦੇ ਆ ਉਹ ਸਮਝ ਲੈਣਗੇ। ਦਸ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਲੈ ਕੇ ਪੱਚੀ ਅਪ੍ਰੈਲ ਦੋ ਹਜ਼ਾਰ ਪੱਚੀ ਜਿੱਥੇ ਵੀ ਪਾਣੀ ਹੈ, ਪਾਣੀ ਦਾ ਲੈਵਲ ਵਧੂਗਾ। ਪਾਣੀ ਦੇ ਨਾਲ ਜਿਹੜੇ ਕਿਨਾਰਿਆਂ ਤੇ ਰਹਿਣ ਵਾਲੇ ਲੋਕ ਹੈ ਉਹਨਾਂ ਨੂੰ ਜ਼ਰੂਰ ਖਤਰਾ ਹੈ। ਮੈਂ ਡਰਾ ਨਹੀਂ ਰਿਹਾ, ਪਰ ਸੱਚ ਤਾਂ ਸੱਚ ਹੀ ਹੈ ਨਾ।
ਹੂੰ
ਇਸ ਤਰ੍ਹਾਂ ਦਾ ਯੋਗ ਦੋ ਹਜ਼ਾਰ ਵੀਹ ਚ ਬਣਿਆ ਸੀਗਾ, ਉਸ ਟਾਈਮ ਕਰੋਨਾ ਆਇਆ। ਹੁਣ ਜਿਹੜਾ ਯੋਗ ਬਣ ਰਿਹਾ ਉਹ ਜਿਹੜਾ ਉਸ ਟਾਈਮ ਬਣਿਆ ਸੀ ਉਹ ਕੁਝ ਮਹੀਨਿਆਂ ਲਈ ਸੀ, ਜਿਹੜਾ ਹੁਣ ਬਣ ਰਿਹਾ ਇਹ ਅੱਠ ਸਾਲ ਲਈ ਹੈ।
ਹੂੰ
ਮਹਾਮਾਰੀ ਵੀ ਕਰੋਨਾ ਤੋਂ ਕਿਤੇ ਜ਼ਿਆਦਾ ਭਾਰੀ, ਕਿਤੇ ਜ਼ਿਆਦਾ ਵੱਡੀ, ਬਹੁਤ ਜ਼ਿਆਦਾ ਮੌਤਾਂ ਜਿਹੜੀਆਂ ਨੇ ਉਸ ਟਾਈਮ ਦੇ ਵਿੱਚ ਹੋਣੀਆਂ। ਉਹ ਇਸ ਕਰਕੇ ਗੋਲਡ ਤੇ ਕੈਸ਼ ਇਹ ਤੁਸੀਂ ਆਪਣੇ ਕੋਲ ਜਿੰਨਾ ਵੱਧ ਤੋਂ ਵੱਧ ਰੱਖ ਸਕਦੇ ਹੋ ਇਹ ਰੱਖੋ, ਇਹੀ ਆਪਾਂ ਨੂੰ ਬਚਾ ਸਕਦਾ, ਹੋਰ ਕੋਈ ਚੀਜ਼।
ਹੂੰ ਪਰ ਇਹ ਸੁਣ ਕੇ ਤਾਂ ਅਸੀਂ ਖੁਦ ਫਿਕਰਮੰਦ ਬੜੇ ਹੋ ਜਾਂਦੇ ਹਾਂ ਜੀ।
ਹਰ ਬੰਦਾ ਹੀ ਹੋਊਗਾ। ਇਹਦੇ ਵਿੱਚ ਪੱਛਮੀ ਬੰਗਾਲ ਦੇ ਵਿੱਚ ਤੇ ਜੰਮੂ ਕਸ਼ਮੀਰ ਦੇ ਵਿੱਚ ਦੋਨਾਂ ਜਗ੍ਹਾ ਦੇ ਉੱਪਰ ਦੰਗੇ, ਅੱਤਵਾਦ, ਫੌਜ ਹੈ ਜਿਹੜੀ ਉਹਨੂੰ ਜੰਮੂ ਕਸ਼ਮੀਰ ਦੇ ਵਿੱਚ ਪੂਰਾ ਖਤਰਾ।
ਇੰਡੀਅਨ ਇੰਡੀਅਨ ਆਰਮੀ
ਹਾਂ, ਮੈਂ ਤਾਂ ਬੇਨਤੀ ਕਰਦਾ ਭਾਰਤ ਸਰਕਾਰ ਨੂੰ ਕਿ ਜਿਹੜੇ ਜੰਮੂ ਕਸ਼ਮੀਰ ਦੇ ਵਿੱਚ ਡਿਊਟੀ ਦੇ ਉੱਪਰ ਤਾਇਨਾਤ ਫੌਜੀ ਹੈ ਉਹਨਾਂ ਨੂੰ ਅੱਛੀਆਂ ਕੋਈ ਬੁਲਟ ਪ੍ਰੂਫ ਜੈਕਟਾਂ ਵਗੈਰਾ ਜਾਂ ਜੋ ਵੀ ਹੈ ਸੁਰੱਖਿਆ ਦੇ ਸਾਧਨ ਉਹਨਾਂ ਨੂੰ ਮੁਹੱਈਆ ਕਰਾਏ ਜਾਣ, ਜਿੰਨੇ ਵੱਧ ਤੋਂ ਵੱਧ ਕਰਾਏ ਜਾ ਸਕਦੇ ਆ। ਇਸ ਤਰੀਕ ਤੋਂ ਲੈ ਕੇ ਇਸ ਤਰੀਕ ਤੱਕ ਅਗਰ ਬੰਦਾ ਜਨਮ ਲੈਂਦਾ ਤਾਂ ਉਹਦੀ ਆਹ ਰਾਸ਼ੀ।
ਉਹਦੀ ਇਹ ਆ ਰਾਸ਼ੀ ਹੈ। ਹਾਂ,
ਜਿਹੜਾ ਇੰਡੀਅਨ ਜੋਤਿਸ਼ ਹੈ ਜਾਂ ਏਸ਼ੀਅਨ ਜੋਤਿਸ਼ ਹੈ ਉਹ ਹੈ ਚੰਦਰ ਰਾਸ਼ੀ ਦੇ ਆਧਾਰ ਤੇ, ਠੀਕ ਹੈ, ਲਗਨ ਰਾਸ਼ੀ।
ਨਾਮ ਦੇ ਹਾਂਜੀ। ਓਕੇ।
ਸੋ ਇਸ ਕਰਕੇ ਇਹ ਜ਼ਰੂਰੀ ਨਹੀਂ ਕਿ ਜਿਸ ਬੰਦੇ ਦੀ ਰਾਸ਼ੀ ਮੀਨ, ਮੰਨ ਲਓ ਤੁਸੀਂ ਗੱਲ ਕਰ ਰਹੇ ਹੋ ਇੰਗਲੈਂਡ ਦੇ ਵਿੱਚ ਉਹਦੀ ਮੀਨ ਰਾਸ਼ੀ ਹੈ ਤਾਂ ਉਹਦੀ ਇੰਡੀਆ 'ਚ ਵੀ ਮੀਨ ਹੋਊਗੀ।
ਹੂੰ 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 ਹੂੰ
ਸਾਡੇ ਸਿਸਟਮ ਵੱਖਰੇ ਵੱਖਰੇ ਹੈ।
ਫਿਰ ਇਹਦਾ ਇਫੈਕਟ ਵੀ ਅਲੱਗ-ਅਲੱਗ ਪੈਂਦਾ ਹੋਏਗਾ ਜੀ।
ਬਿਲਕੁਲ।
ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਮੈਂ ਵੀ ਕਿਸੇ ਤੁਹਾਡੇ ਨਾਲ। ਸੋ ਇੱਕ ਵਾਰ ਫਿਰ ਤੋਂ ਤੁਹਾਡੇ ਰੂਬਰੂ ਕਰਵਾਉਣ ਲੱਗੇ ਆ ਜੋਤਿਸ਼ ਐਸਟ੍ਰੋਲੋਜਰ K Gopal ਜੀ ਦੇ ਨਾਲ, ਜਿਨ੍ਹਾਂ ਦੀਆਂ ਵੀਡੀਓ ਸੋਸ਼ਲ ਮੀਡੀਆ ਤੇ ਅਸੀਂ ਦੇਖਦੇ ਆ, ਕਿਉਂਕਿ ਪ੍ਰੈਡਿਕਸ਼ਨ ਕਰਦੇ ਨੇ, ਭਵਿੱਖਬਾਣੀ ਕਰਦੇ ਨੇ, ਜੋਤਿਸ਼ ਨਾਲ, ਜੋਤਿਸ਼ ਵਿੱਦਿਆ ਨਾਲ ਜੁੜੀਆਂ ਗੱਲਾਂ ਤੁਹਾਨੂੰ ਦੱਸਦੇ ਨੇ। ਸੋ ਵੀਡੀਓ ਨੂੰ ਫਸਟ ਆਫ ਆਲ ਐਂਡ ਤੱਕ ਜ਼ਰੂਰ ਦੇਖਿਓ। ਜਿਹੜੇ ਲੋਕ ਕਮੈਂਟ ਕਰਦੇ ਨੇ, ਅੱਜ ਉਹਨਾਂ ਕਮੈਂਟਾਂ ਦਾ ਵੀ ਜਵਾਬ ਮਿਲੂਗਾ ਕਿ ਆਖਿਰਕਾਰ ਜੋਤਿਸ਼ ਜਾਂ ਭਵਿੱਖਬਾਣੀ, ਪ੍ਰੈਡਿਕਸ਼ਨ ਜਿਹੜੀ ਹੁੰਦੀ ਉਹ ਕਿੰਨੇ ਕੁ ਤੱਕ, ਕਿੱਥੋਂ ਤੱਕ ਸੱਚ ਹੁੰਦਾ।
ਹੂੰ ਹੂੰ
ਨਵੇਂ ਸਾਲ ਦੀ ਸ਼ੁਰੂਆਤ ਲੋਕਾਂ ਨੂੰ ਇਹ ਹੁੰਦਾ ਕਿ ਨਵਾਂ ਸਾਲ ਸ਼ੁਰੂ ਹੋਇਆ ਤਾਂ ਥੋੜਾ ਬਹੁਤ ਵਧੀਆ ਹੋਵੇ, ਹਨਾ, ਇੱਕ ਚੰਗੀਆਂ ਚੀਜ਼ਾਂ ਦੇ ਨਾਲ ਹੋਵੇ, ਚੰਗੀਆਂ ਖਬਰਾਂ ਦੇ ਨਾਲ ਹੋਵੇ।
ਹੂੰ
ਲੇਕਿਨ ਹੁਣ ਜੇ ਮੈਂ ਗੱਲ ਕਰ ਲਾਂ, ਉਹ ਤੁਹਾਡੀ ਪੁਰਾਣੀ ਵਾਲੀ ਵੀਡੀਓ ਜਿਹੜੀ ਤੁਹਾਡੇ ਨਾਲ ਗੱਲ ਕਹੀ ਗਈ ਸੀ, ਉਹਦਾ ਇੱਕ ਵਾਰ ਮੈਂ ਦੁਬਾਰਾ ਤੁਹਾਡੇ ਕੋਲ ਪੁੱਛ ਲੈਂਦਾ ਕਿ ਉਹ ਕਿੰਨਾ ਕੁ ਸਟੇਟਸ ਉਹਦਾ ਹੈਗਾ ਕਿ ਦੋ ਹਜ਼ਾਰ ਪੱਚੀ ਮਾਰਚ ਦੇ ਵਿੱਚ ਉਹ ਪ੍ਰਲਏ ਆਉਣ ਵਾਲੀ ਹੈ ਜੀ।
ਕੇਸਰ ਜੀ, ਪਹਿਲੀ ਗੱਲ ਤਾਂ ਇਹ ਹੈ ਕਿ ਉਨੱਤੀ ਮਾਰਚ ਦੋ ਹਜ਼ਾਰ ਪੱਚੀ ਨੂੰ ਜਿਸ ਤਰ੍ਹਾਂ ਹੀ ਸ਼ਨੀ ਮੀਨ ਰਾਸ਼ੀ 'ਚ ਜਾਊਗਾ ਤਾਂ ਇੱਕ ਛਠ ਗ੍ਰਹਿ ਯੋਗ ਬਣੂਗਾ।
ਹੂੰ
ਜੋਤਿਸ਼ ਦੀ ਭਾਸ਼ਾ ਦੇ ਵਿੱਚ ਜਿਹੜੇ ਜਾਣਦੇ ਆ ਉਹ ਸਮਝ ਲੈਣਗੇ ਕਿ ਇੱਕ ਛਠ ਗ੍ਰਹਿ ਯੋਗ ਬਣੂਗਾ।
ਜੀ
ਪਰ ਜਿਹੜੀ ਗੱਲ ਤੁਸੀਂ ਕਰ ਰਹੇ ਹੋ ਪਾਣੀ ਵਾਲੀ ਆ, ਸਮੁੰਦਰੀ ਇਲਾਕਿਆਂ ਦੇ ਨੇੜੇ ਰਹਿੰਦੇ ਲੋਕ ਜਿਹੜੇ ਆ ਉਹਨਾਂ ਨੂੰ ਖਤਰੇ ਦੀ ਜਿਹੜੀ ਗੱਲ ਹੈ, ਉਹ ਉਨੱਤੀ ਮਾਰਚ ਦੋ ਹਜ਼ਾਰ ਪੱਚੀ ਨਾਲ ਉਹਦਾ ਕੋਈ ਜ਼ਿਆਦਾ ਲੈਣਾ ਦੇਣਾ ਨਹੀਂ।
ਹੂੰ
ਉਹ ਹੈ ਦਸ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਲੈ ਕੇ ਪੰਦਰਾਂ ਅਪ੍ਰੈਲ ਦੋ ਹਜ਼ਾਰ ਪੱਚੀ, ਉਹ ਜਿਹੜੇ ਪੱਚੀ ਅਪ੍ਰੈਲ ਦੋ ਹਜ਼ਾਰ ਪੱਚੀ, ਉਹ ਜਿਹੜੇ ਪੰਦਰਾਂ ਦਿਨ ਹੈ, ਉਹ ਪੰਦਰਾਂ ਦਿਨਾਂ ਦੇ ਵਿੱਚੋਂ ਕਿਸੇ ਵੀ ਟਾਈਮ ਜਿਹੜਾ ਹੈ ਵਾਟਰ ਐਲੀਮੈਂਟ ਹੈ ਜਿਹੜਾ ਅਪ ਹੋ ਸਕਦਾ।
ਹੂੰ ਵਾਟਰ ਐਲੀਮੈਂਟ ਅਪ ਹੋ ਸਕਦਾ।
ਹਾਂ, ਵਾਟਰ ਐਲੀਮੈਂਟ ਅਪ ਹੋ ਸਕਦਾ, ਨਾਰਥ ਪੋਲ ਵੀ, ਸਾਊਥ ਪੋਲ ਵੀ, ਸਾਰੀ ਧਰਤੀ ਤੇ ਜਿੱਥੇ ਵੀ ਪਾਣੀ ਹੈ ਪਾਣੀ ਦਾ ਲੈਵਲ ਵਧੂਗਾ। ਪਾਣੀ ਦੇ ਨਾਲ ਜਿਹੜੇ ਕਿਨਾਰਿਆਂ ਤੇ ਰਹਿਣ ਵਾਲੇ ਲੋਕ ਹੈ ਉਹਨਾਂ ਨੂੰ ਜ਼ਰੂਰ ਖਤਰਾ ਹੈ। ਮੈਂ ਡਰਾ ਨਹੀਂ ਰਿਹਾ, ਪਰ ਸੱਚ ਤਾਂ ਸੱਚ ਹੀ ਹੈ ਨਾ।
ਹੂੰ
ਜੇ ਹੁਣ ਸੱਚ ਕੌੜਾ ਹੈ ਤਾਂ ਬਰਦਾਸ਼ਤ ਕਰਨਾ ਪਊਗਾ।
ਮੈਂ ਮੈਂ
ਉਨੱਤੀ ਉਨੱਤੀ ਮਾਰਚ ਦੋ ਹਜ਼ਾਰ ਪੱਚੀ ਤੋਂ ਜਿਹੜਾ ਯੋਗ ਬਣਦਾ, ਇਸ ਤਰ੍ਹਾਂ ਦਾ ਯੋਗ ਦੋ ਹਜ਼ਾਰ ਵੀਹ 'ਚ ਬਣਿਆ ਸੀਗਾ। ਦੋ ਹਜ਼ਾਰ ਵੀਹ 'ਚ ਬਣਿਆ ਤਾਂ ਉਸ ਟਾਈਮ ਕਰੋਨਾ ਆਇਆ, ਮਹਾਮਾਰੀ ਆਈ, ਕਿੰਨੇ ਲੋਕ ਮਰੇ, ਸਾਰੀ ਦੁਨੀਆ ਠੱਪ ਹੋਈ।
ਮਹਾਮਾਰੀ ਆਈ, ਬਹੁਤ ਹੀ ਹੋਈ।
ਹੁਣ ਜਿਹੜਾ ਯੋਗ ਬਣ ਰਿਹਾ, ਉਹ ਜਿਹੜਾ ਉਸ ਟਾਈਮ ਬਣਿਆ ਸੀ ਉਹ ਕੁਝ ਮਹੀਨਿਆਂ ਲਈ ਸੀ। ਜਿਹੜਾ ਹੁਣ ਬਣ ਰਿਹਾ ਇਹ ਅੱਠ ਸਾਲ ਲਈ ਹੈ।
ਹੂੰ ਅੱਠ ਸਾਲ ਦੇ ਲਈ।
ਹਾਂਜੀ, ਅੱਠ ਸਾਲ ਦੇ ਲਈ ਕੁਦਰਤੀ ਆਫਤਾਂ ਵੀ ਆਉਣਗੀਆਂ, ਨੈਚੁਰਲ ਕਲੈਮਿਟੀਜ਼, ਜੰਗ ਵੀ ਲੱਗੂਗੀ ਇਸ ਟਾਈਮ ਦੇ ਵਿੱਚ, ਤੇ ਮਹਾਮਾਰੀ ਵੀ ਆਊਗੀ।
ਹੂੰ ਹੂੰ
ਮਹਾਮਾਰੀ ਵੀ ਕਰੋਨਾ ਤੋਂ ਕਿਤੇ ਜ਼ਿਆਦਾ ਭਾਰੀ, ਕਿਤੇ ਜ਼ਿਆਦਾ ਵੱਡੀ, ਬਹੁਤ ਜ਼ਿਆਦਾ ਮੌਤਾਂ ਜਿਹੜੀਆਂ ਨੇ ਉਸ ਟਾਈਮ ਦੇ ਵਿੱਚ ਹੋਣੀਆਂ ਨੇ। ਉਨੱਤੀ ਮਾਰਚ ਦੋ ਹਜ਼ਾਰ ਪੱਚੀ ਤੋਂ ਉਹ ਯੋਗ ਸ਼ੁਰੂ ਹੁੰਦਾ।
ਉਨੱਤੀ ਮਾਰਚ ਦੋ ਹਜ਼ਾਰ ਪੱਚੀ ਤੋਂ ਜਿਹੜਾ ਯੋਗ ਸ਼ੁਰੂ ਹੋ ਰਿਹਾ, ਤੁਸੀਂ ਕਹਿ ਰਹੇ ਕਿ ਕਰੋਨਾ ਤੋਂ ਵੀ ਵੱਡੀ ਮਹਾਮਾਰੀ, ਕਿਉਂਕਿ ਕਰੋਨਾ ਤਾਂ ਸਾਡੇ ਲਈ ਆਲਰੇਡੀ ਬਹੁਤ ਵੱਡੀ ਸੀਗੀ ਜੀ, ਲੋਕਾਂ ਦੇ ਕੰਮ, ਲੋਕ ਘਰਾਂ 'ਚ ਬਹਿ ਗਏ, ਲੋਕਾਂ ਦੀਆਂ ਮੌਤਾਂ ਇੰਨੀਆਂ ਹੋ ਗਈਆਂ, ਉਸ ਤੋਂ ਵੀ ਵੱਡਾ ਕੀ ਹੋ ਸਕਦਾ?
ਹੂੰ ਬਿਲਕੁਲ ਸੀ। ਉਸ ਤੋਂ ਵੱਡੀ ਮਹਾਮੰਦ ਸਿੱਧਾ ਪਾਣੀ ਨਾਲ ਹੋਊਗਾ।
ਪਾਣੀ ਨਾਲ ਹੋਊਗਾ।
ਪਾਣੀ ਦੇ ਵਿੱਚ ਕੋਈ ਮੰਨ ਲਓ ਕੋਈ ਬੰਦਾ ਆ ਕੇ ਵਿੱਚ ਕੋਈ ਜ਼ਹਿਰ ਘੋਲ ਗਿਆ, ਸਪੋਜ਼ ਕਰੋ।
ਹੂੰ
ਹੁਣ ਇਹ ਗੱਲ ਕੁਦਰਤੀ ਗੱਲ ਹੈ, ਕਾਮਨ ਸੈਂਸ ਦੀ, ਵੀ ਸਮੁੰਦਰ ਤਾਂ ਬਹੁਤ ਵੱਡਾ ਹੈ, ਇੱਕ ਬੰਦਾ ਆ ਕੇ ਕਿਤੇ ਕਿੰਨੀ ਕੁ ਜ਼ਹਿਰ ਘੋਲ ਦੂਗਾ।
ਹਾਂ ਹਾਂ
ਇਹ ਇੱਕ ਉਦਾਹਰਣ ਹੈ ਵੀ ਇਸ ਤਰ੍ਹਾਂ ਦਾ ਪਾਣੀ ਦੇ ਵਿੱਚ ਧਰਤੀ ਦੇ ਵਿੱਚੋਂ ਕੋਈ ਮੰਨ ਲਓ ਫਟ ਗਿਆ ਜਵਾਲਾਮੁਖੀ ਵਾਲਕੈਨੋ, ਉਹਦੇ ਵਿੱਚੋਂ ਕੋਈ ਜ਼ਹਿਰੀਲੀ ਚੀਜ਼ ਨਿਕਲ ਆਈ, ਉਹਦੇ ਨਾਲ ਮੌਤਾਂ ਹੋਣ, ਮਤਲਬ ਵਾਤਾਵਰਣ ਪ੍ਰਦੂਸ਼ਿਤ ਹੋਊਗਾ, ਪਾਣੀ ਪ੍ਰਦੂਸ਼ਿਤ ਹੋਊਗਾ ਸਭ ਤੋਂ ਪਹਿਲਾਂ।
ਹੂੰ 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 ਹੂੰ
ਜਿਹੜੀ ਮਹਾਮਾਰੀ ਹੈ ਇਹਦਾ ਸਿੱਧਾ ਸੰਬੰਧ ਪ੍ਰਦੂਸ਼ਿਤ ਪਾਣੀ ਨਾਲ ਹੋਊਗਾ ਤੇ ਇਹ ਇਹਦੇ ਵਿੱਚ ਹੋਣ ਵਾਲੀਆਂ ਮੌਤਾਂ ਦੀ ਗਿਣਤੀ ਕਰੋਨਾ ਵਿੱਚ ਹੋਈਆਂ ਮੌਤਾਂ ਨਾਲੋਂ ਕਿਤੇ ਜ਼ਿਆਦਾ ਹੋਊਗੀ।
ਕਿਤੇ ਜ਼ਿਆਦਾ ਹੋਏਗੀ।
ਬਿਲਕੁਲ, ਔਰ ਸਾਰਾ ਕੁਝ ਠੱਪ ਹੋਊਗਾ।
ਇੱਕ ਵਾਰ ਫਿਰ ਤੋਂ।
ਬਿਲਕੁਲ ਲੰਮੇ ਸਮੇਂ ਲਈ ਹੋਊਗਾ।
ਤੇ ਹੂੰ
ਤੇ ਖਾਣਾ ਪੀਣਾ ਜਿਹੜਾ ਹੈ, ਰੋਜ਼ ਦੀਆਂ ਲੋੜਾਂ ਚੀਜ਼ਾਂ, ਜਿਸ ਤਰ੍ਹਾਂ ਕਰੋਨਾ ਦੇ ਵਿੱਚ ਸੀ ਨਾ ਕਿ ਦਿਹਾੜੀਦਾਰ ਬੰਦਾ, ਰਾਸ਼ਨ ਹੈ ਨਹੀਂ, ਇਸ ਤਰ੍ਹਾਂ ਦੀਆਂ ਚੀਜ਼ਾਂ ਦੀ ਬਹੁਤ ਜ਼ਿਆਦਾ ਘਾਟ ਹੋ ਸਕਦੀ ਹੈ,
ਜੀ ਜੀ ਕਿੱਲਤ, ਉਹ ਮਤਲਬ ਕਿ ਉਹ ਸਿਚੁਏਸ਼ਨ ਫਿਰ ਤੋਂ ਦੁਬਾਰਾ ਬਣ ਸਕਦੀ ਹੈ,
ਬਣ ਸਕਦੀ ਹੈ ਤੇ ਵੱਡੇ ਲੰਮੇ ਸਮੇਂ ਲਈ ਬਣੇਗੀ। ਹੁਣ
ਇਹਦਾ ਇਹਤਿਆਤ ਕਿਵੇਂ, ਹੁਣ ਇਹ ਵੀ ਦੱਸ ਦਿਓ ਕਿ ਇਹਦਾ ਇਹਤਿਆਤ ਕਿਵੇਂ ਕਰ ਸਕਦੇ ਹਾਂ ਅਸੀਂ। ਚਲੋ ਠੀਕ ਹੈ, ਤੁਹਾਡੀ ਗੱਲ ਮੰਨ ਵੀ ਲੈਂਦੇ ਹਾਂ ਕਿ ਇਹਦਾ ਇਹਤਿਆਤ ਕੁਝ ਹੋ ਸਕਦਾ, ਕਿਉਂਕਿ ਤੁਸੀਂ ਭਵਿੱਖਬਾਣੀ ਤਾਂ ਕਰ ਦਿੱਤੀ ਇਹਦੀ।
ਹੂੰ ਇਹਤਿਆਤ ਇਹਦਾ ਇਹ ਹੈ ਕਿ ਜੇ ਤਾਂ ਆਪਾਂ ਮਤਲਬ ਜਿਸ ਤਰ੍ਹਾਂ ਹੁਣ ਸ਼ੇਅਰ ਮਾਰਕੀਟ ਹੈ,
ਹੂੰ
ਜਿੰਨਾ ਵੀ ਵਰਲਡ ਦੀ ਸ਼ੇਅਰ ਮਾਰਕੀਟ ਦਾ ਸਿਸਟਮ ਹੈ ਉਹ ਸਾਰਾ ਕਲੈਪਸ ਹੋਊਗਾ ਇੱਕ ਵਾਰ।
ਹੂੰ ਫਿਰ ਤੋਂ।
ਹੂੰ ਜਿੰਨੇ ਲੋਕੀ ਸ਼ੌਂਕੀਆ ਪੈਸੇ ਲਾਉਂਦੇ ਆ ਨਾ ਵੀ ਮੈਂ ਫਿਊਚਰ ਟ੍ਰੇਡਿੰਗ ਕਰ ਲਈ, ਮੈਂ ਟ੍ਰੇਡਿੰਗ ਕਰ ਲਈ, ਮੈਂ ਆਹ ਕਰ ਲਿਆ, ਉਹ ਕਰ ਲਿਆ, ਫੰਡ ਖਰੀਦ ਲਏ, ਇੱਕ ਵਾਰ ਥੱਲੇ ਡਿੱਗੂਗੀ ਪੂਰੀ ਜ਼ੋਰ ਨਾਲ, ਫਿਰ ਉੱਠੂਗੀ ਬਹੁਤ ਹੌਲੀ ਹੌਲੀ, ਸਾਰਾ ਸਿਸਟਮ ਠੱਪ ਹੋਊ।
ਹੂੰ
ਇਸ ਕਰਕੇ ਗੋਲਡ ਤੇ ਕੈਸ਼ ਇਹ ਤੁਸੀਂ ਆਪਣੇ ਕੋਲ ਜਿੰਨਾ ਵੱਧ ਤੋਂ ਵੱਧ ਰੱਖ ਸਕਦੇ ਹੋ ਇਹ ਰੱਖੋ, ਇਹੀ ਆਪਾਂ ਨੂੰ ਬਚਾ ਸਕਦਾ, ਹੋਰ ਕੋਈ ਚੀਜ਼ ਨਹੀਂ ਹੈ ਜਿਹਦੇ ਨਾਲ ਬਚ ਸਕੇ।
ਹੂੰ ਕੋਈ ਡਿਜੀਟਲ ਕਲੈਸ਼, ਕਿਉਂਕਿ ਇਹੋ ਜਿਹੀਆਂ ਅਸੀਂ ਮਤਲਬ ਜੋ ਅਸੀਂ ਰੀਲਸ ਵੀ ਸੁਣਦੇ ਕਿ ਡਿਜੀਟਲ ਕਲੈਸ਼ ਡਾਊਨ ਵੀ ਬਹੁਤ ਤਗੜਾ ਹੋਏਗਾ, ਕਿ ਉਹ ਕਹਿੰਦੇ ਕਿ ਬੈਂਕਾਂ 'ਚੋਂ ਵੀ ਪੈਸੇ ਕੱਢ ਲਓ ਆਪਣੇ, ਕਿ ਇਹ ਅਫਵਾਹ ਹੈ ਕਿ ਇਹ ਵੀ ਗੱਲ ਐਕਚੁਅਲ 'ਚ ਹੈਗੀ ਹੈ ਜੀ?
ਹੂੰ ਵੀਹ ਅਕਤੂਬਰ ਦੋ ਹਜ਼ਾਰ ਚੌਵੀ ਤੋਂ ਲੈ ਕੇ ਇੱਕੀ ਜਨਵਰੀ ਦੋ ਹਜ਼ਾਰ ਪੱਚੀ ਤੱਕ ਕਿਸੇ ਵੀ ਟਾਈਮ ਬੈਂਕਾਂ ਦੇ ਉੱਪਰ ਸਾਈਬਰ ਅਟੈਕ ਹੋ ਸਕਦਾ ਔਰ ਇਹ ਹੋਊਗਾ।
ਠੀਕ, ਓਕੇ। ਇਹ ਕਰੰਟ ਸਿਚੁਏਸ਼ਨ ਚੱਲ ਮਤਲਬ ਕਿ ਚੱਲ ਰਹੀ ਹੈ, ਆਪਾਂ ਉਹਦੇ 'ਚ ਰਹਿ ਹੋ ਰਹੇ ਹਾਂ।
ਆ ਜਿਹੜਾ ਟਾਈਮ ਚੱਲ ਰਿਹਾ ਵੀਹ ਅਕਤੂਬਰ ਤੋਂ ਲੈ ਕੇ ਇੱਕੀ ਜਨਵਰੀ ਦੋ ਹਜ਼ਾਰ ਪੱਚੀ ਤੱਕ ਕਿਸੇ ਵੀ ਟਾਈਮ ਬੈਂਕਾਂ ਦੇ ਉੱਪਰ ਸਾਈਬਰ ਅਟੈਕ ਹੋਊਗਾ ਤੇ ਬਹੁਤ ਸਾਰੇ ਲੋਕਾਂ ਦੀ ਜ਼ਿੰਦਗੀ ਭਰ ਦੀ ਕਮਾਈ, ਜਮ੍ਹਾਂ ਪੂੰਜੀ ਜਿਹੜੀ ਬੈਂਕ 'ਚ ਪਈ ਹੈ, ਉਹ ਅੱਖ ਦੇ ਫੇਰ ਨਾਲ ਸਾਫ਼ ਹੋ ਜਾਣੀ ਹੈ।
ਹਾਂ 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 ਹੂੰ ਹੂੰ
ਇਸ ਤਰ੍ਹਾਂ ਦਾ ਯੋਗ ਬਣ ਰਿਹਾ।
ਜੋਤਿਸ਼ ਦੇ ਵਿੱਚ।
ਪਰ ਇਹ ਸੁਣ ਕੇ ਤਾਂ ਅਸੀਂ ਖੁਦ ਫਿਕਰਮੰਦ ਬੜੇ ਹੋ ਜਾਂਦੇ ਹਾਂ ਜੀ।
ਹਰ ਬੰਦਾ ਹੀ ਹੋਊਗਾ, ਹਰ ਬੰਦਾ ਹੀ ਹੋਊਗਾ, ਕਿਉਂਕਿ ਹਰ ਬੰਦਾ ਆਪਦੀ ਜਿਹੜੀ ਕਮਾਈ ਹੈ ਉਹਨੂੰ ਕੈਸ਼ ਦੇ ਰੂਪ 'ਚ।
ਹਾਂ, ਅਸੀਂ ਸੇਫ ਕਿਹਨੂੰ ਕਹਿੰਦੇ ਆ? ਸੇਫ ਕਿ ਬੈਂਕ 'ਚ ਤੁਸੀਂ ਆਪਣੇ ਪੈਸੇ, ਆਪਣੀ ਪੂੰਜੀ ਜਮ੍ਹਾਂ ਕਰਾ, ਤੁਸੀਂ ਸੇਫ ਹੋ, ਅਸੀਂ ਇਹੀ ਕਹਿੰਦੇ ਆ। ਅਸੀਂ ਆਮ ਬੰਦੇ ਤਾਂ ਇਹੀ ਕਹਿੰਦੇ ਆ।
ਹਾਂ ਬਿਲਕੁਲ।
ਹੁਣ ਜੇ ਅਸੀਂ ਉਹਨਾਂ ਬੈਂਕਾਂ ਦੇ ਵਿੱਚੋਂ ਹੀ ਸਾਡਾ ਪੈਸਾ ਸੇਫ ਨਹੀਂ, ਤਾਂ ਫਿਰ ਆਮ ਬੰਦਾ ਕਿੱਥੇ ਜਾਏਗਾ ਜੀ?
ਨਹੀਂ, ਬਸ ਫਿਰ ਉਹ ਸਾਰੀ ਦੁਨੀਆ ਲਈ ਹੈ ਨਾ, ਕਿੱਥੇ ਹੋਣਾ ਉਹ ਸਾਈਬਰ ਅਟੈਕ ਇਹ ਇਹ ਸਪੈਸੀਫਿਕ ਪੁਆਇੰਟ ਪੁਆਇੰਟ ਨਹੀਂ ਕੀਤਾ ਜਾ ਸਕਦਾ।
ਅੱਛਾ, ਹੂੰ, ਓਕੇ ਓਕੇ ਓਕੇ, ਠੀਕ ਹੈ।
ਹੋਣਾ ਜ਼ਰੂਰ ਹੈ, ਹੋਊਗਾ।
ਤੁਸੀਂ ਤਰੀਕ ਦਿੱਤੀ ਹੈ ਉਨੱਤੀ ਮਾਰਚ ਦੋ ਹਜ਼ਾਰ ਪੱਚੀ। ਕੀ ਸਾਡੇ ਲਈ ਚੜ੍ਹਦਾ ਨਵਾਂ ਸਾਲ ਵੀ ਇਹੋ ਜਿਹਾ ਰਹਿਣ ਵਾਲਾ ਹੈ? ਦੋ ਹਜ਼ਾਰ ਪੱਚੀ ਤੋਂ ਪਹਿਲਾਂ ਦੀ ਗੱਲ ਕਰ ਮੈਂ, ਮਾਰਚ ਤੋਂ ਪਹਿਲਾਂ ਦੀ ਗੱਲ।
ਨਹੀਂ, ਪੰਦਰਾਂ ਨਵੰਬਰ ਆ ਜਿਹੜੇ ਚਾਰ ਪੰਜ ਦਿਨ ਪਹਿਲਾਂ ਲੰਘ ਕੇ ਗਿਆ, ਪੰਦਰਾਂ ਨਵੰਬਰ ਦੋ ਹਜ਼ਾਰ ਚੌਵੀ ਤੋਂ ਲੈ ਕੇ ਮਾਰ ਉਨੱਤੀ ਮਾਰਚ ਦੋ ਹਜ਼ਾਰ ਪੱਚੀ ਤੱਕ ਬਹੁਤ ਕੁਝ ਹੋਊਗਾ।
ਹੂੰ, ਜਿਹੜੀ ਲੰਘ ਕੇ ਗਈ ਹੈ, ਠੀਕ ਹੈ। ਹੂੰ,
ਇਹਦੇ ਵਿੱਚ ਪੱਛਮੀ ਬੰਗਾਲ ਦੇ ਵਿੱਚ ਤੇ ਜੰਮੂ ਕਸ਼ਮੀਰ ਦੇ ਵਿੱਚ ਦੋਨਾਂ ਜਗ੍ਹਾ ਦੇ ਉੱਪਰ ਦੰਗੇ ਜਾਂ ਜਿਹਨੂੰ ਆਪਾਂ ਕਹਿੰਦੇ ਆ ਵੀ ਅੱਤਵਾਦ।
ਅੱਤਵਾਦ,
ਹਾਂ, ਫੌਜ ਹੈ ਜਿਹੜੀ, ਉਹਨੂੰ ਜੰਮੂ ਕਸ਼ਮੀਰ ਦੇ ਵਿੱਚ ਪੂਰਾ ਖਤਰਾ।
ਇੰਡੀਅਨ ਇੰਡੀਅਨ ਆਰਮੀ।
ਹਾਂ, ਮੈਂ ਤਾਂ ਬੇਨਤੀ ਕਰਦਾ ਭਾਰਤ ਸਰਕਾਰ ਨੂੰ ਕਿ ਜਿਹੜੇ ਜੰਮੂ ਕਸ਼ਮੀਰ ਦੇ ਵਿੱਚ ਡਿਊਟੀ ਦੇ ਉੱਪਰ ਤਾਇਨਾਤ ਫੌਜੀ ਹੈ, ਉਹਨਾਂ ਨੂੰ ਅੱਛੀਆਂ ਕੋਈ ਬੁਲਟ ਪ੍ਰੂਫ ਜੈਕਟਾਂ ਵਗੈਰਾ ਜਾਂ ਜੋ ਵੀ ਹੈ ਸੁਰੱਖਿਆ ਦੇ ਸਾਧਨ ਉਹਨਾਂ ਨੂੰ ਮੁਹੱਈਆ ਕਰਾਏ ਜਾਣ, ਜਿੰਨੇ ਵੱਧ ਤੋਂ ਵੱਧ ਕਰਾਏ ਜਾ ਸਕਦੇ ਆ। ਤੇ ਵੈਸਟ ਬੰਗਾਲ ਗੌਰਮੈਂਟ ਨੂੰ ਅਪੀਲ ਹੈ ਕਿ ਉੱਥੇ ਕਿਸੇ ਵੀ ਟਾਈਮ ਉਨੱਤੀ ਮਾਰਚ ਤੋਂ ਪਹਿਲਾਂ ਪਹਿਲਾਂ ਦੰਗੇ ਭੜਕ ਸਕਦੇ ਆ, ਉਹਨਾਂ ਦੇ ਉੱਪਰ ਕੰਟਰੋਲ ਰੱਖਣ ਦਾ ਪੂਰਾ ਪ੍ਰਬੰਧ ਰੱਖਣ। ਸੋ ਜਿਹੜਾ ਚੜ੍ਹਦਾ ਸਾਲ ਹੈ, ਉਨੱਤੀ ਮਾਰਚ ਤੋਂ ਪਹਿਲਾਂ ਵੀ ਕੋਈ ਬਹੁਤ ਸੁਖਦ ਟਾਈਮ ਨਹੀਂ ਹੈ। ਹਰਿਆਣਾ, ਗੁਜਰਾਤ, ਇਹਨਾਂ ਦੋ ਜਗ੍ਹਾ ਤੋਂ ਇੱਕ ਜਗ੍ਹਾ ਦੇ ਵਿੱਚ ਕਿਤੇ ਵੀ ਜਿਹੜਾ ਅਰਥਕੁਇਕ ਹੈ ਉਹ ਆ ਸਕਦਾ ਤੇ ਉਹਦਾ ਐਪੀ ਸੈਂਟਰ ਹਰਿਆਣਾ 'ਚ ਹੋਣ ਦੇ ਜ਼ਿਆਦਾ ਚਾਂਸ ਹੈ। ਜੇ ਹਰਿਆਣਾ 'ਚ ਹੋਊਗਾ ਤਾਂ ਦਿੱਲੀ ਐਨ ਸੀ ਆਰ ਵੀ ਫਿਰ ਉਹਦੇ 'ਚ ਹੀ ਆ ਗਿਆ ਨਾ, ਤੇ ਫਿਰ ਦਿੱਲੀ ਵਾਲਿਆਂ ਨੂੰ ਵੀ ਖਤਰਾ ਹੈ ਉਨੱਤੀ ਮਾਰਚ ਤੋਂ ਪਹਿਲਾਂ।
ਹੂੰ, ਤੇ ਇਹ ਜਿਹੜਾ ਅਰਥਕੁਇਕ ਹੋਣਾ, ਇਹ ਇਹ ਕਿੱਡਾ ਕੁ ਵੱਡਾ ਜਾਂ ਕਿੱਡਾ ਕੁ ਤਗੜਾ ਹੋ ਸਕਦਾ?
ਇਹਦੀ ਇੰਟੈਂਸਿਟੀ ਹੈ ਜਿਹੜੀ ਉਹ ਸਾਢੇ ਛੇ ਤੋਂ ਸੱਤ ਦੇ ਆਸ-ਪਾਸ ਤੱਕ ਹੋਣ ਦੀ ਸੰਭਾਵਨਾ।
ਸਾਢੇ ਛੇ ਸੱਤ ਦੇ ਆਸ-ਪਾਸ ਦੀ ਸੰਭਾਵਨਾ ਹੈਗੀ ਹੈ।
ਹਾਂ, ਮਤਲਬ ਅਸੀਂ ਕਿਸੇ ਨੂੰ ਡਰਾ ਨਹੀਂ ਰਹੇ ਤੇ ਨਾ ਹੀ ਕੋਈ ਅਫਵਾਹ ਫੈਲਾਉਣ ਦੀ ਕੋਸ਼ਿਸ਼ ਹੈ।
ਹੂੰ ਹੂੰ
ਜੋਤਿਸ਼ ਦੇ ਅਕੋਰਡਿੰਗ ਜਿਹੜਾ ਯੋਗ ਬਣ ਰਿਹਾ ਉਹਦੇ ਵਿੱਚ ਇਹ ਘਟਨਾਵਾਂ ਹੁੰਦੀਆਂ ਹੁੰਦੀਆਂ ਨੇ। ਸੋ ਇਸੇ ਤਰ੍ਹਾਂ ਦੀ ਜਿਹੜੀਆਂ ਪਿਛਲੀਆਂ ਘਟਨਾਵਾਂ ਵਾਪਰ ਚੁੱਕੀਆਂ ਨੇ ਉਹਨਾਂ ਨਾਲ ਤਾਲਮੇਲ ਕਰਕੇ ਇਹੀ ਨਿਕਲਦਾ ਕਿ ਇਸ ਇੰਟੈਂਸਿਟੀ ਦਾ ਇਸ ਇਲਾਕੇ ਦੇ ਵਿੱਚ ਭੁਚਾਲ ਆਉਣ ਦਾ ਖਤਰਾ ਹੈ ਜਾਂ ਆ ਸਕਦਾ ਹੈ। ਸੌ ਪਰਸੈਂਟ ਨਹੀਂ ਕਿਹਾ ਜਾ ਸਕਦਾ ਕਿ ਆਊਗਾ ਹੀ।
ਹੂੰ ਆਪਾਂ ਉਨੱਤੀ ਮਾਰਚ ਦੀ ਗੱਲ ਕਰ ਰਹੇ ਹਾਂ ਜੀ।
ਹੂੰ
ਉਨੱਤੀ ਮਾਰਚ ਦੇ ਅਕੋਰਡਿੰਗ, ਕਿਉਂਕਿ ਤੁਸੀਂ ਕਹਿੰਦੇ ਹੋ ਕਿ ਜੋਤਿਸ਼ ਦੇ ਅਕੋਰਡਿੰਗਲੀ ਇਹ ਦੋਸ਼ ਬਣਦੇ ਨੇ ਜਾਂ ਇਹ ਯੋਗ ਬਣਦਾ ਹੈ, ਜੋਤਿਸ਼ ਅਕੋਰਡਿੰਗਲੀ ਇਹਨੂੰ ਮਤਲਬ ਇਹਨੂੰ ਕਿਹਾ ਕੀ ਜਾਂਦਾ, ਬੋਲਿਆ ਕੀ ਜਾਂਦਾ ਜੀ ਇਹਨੂੰ, ਮਤਲਬ ਕੀ ਹੈ, ਕੀ ਹੈ
ਇਹਨੂੰ ਛਠ ਗ੍ਰਹਿ ਯੋਗ ਬੋਲਿਆ ਜਾਂਦਾ।
ਛਠ ਗ੍ਰਹਿ ਯੋਗ?
ਹਾਂ, ਸ਼ਨੀ ਚੰਦਰਮਾ ਬੈਠਾ ਕੇਤੂ ਦੇ ਨਾਲ, ਪੰਜ ਗ੍ਰਹਿ ਬਿਲਕੁਲ ਸਾਹਮਣੇ।
ਹੂੰ। ਓਕੇ।
ਸੂਰਜ ਹੈ ਰੇਵਤੀ ਬੁੱਧ ਦੇ ਨਕਸ਼ਤਰ 'ਚ ਛੱਬੀ ਡਿਗਰੀ ਤੇ, ਬੁੱਧ ਹੈ ਪੂਰਵਾ ਭਾਦਰਪ ਨਕਸ਼ਤਰ ਤੀਹ ਡਿਗਰੀ, ਉਹ ਵੀ ਗੁਰੂ ਦਾ ਨਕਸ਼ਤਰ ਹੈ।
ਹੂੰ। ਹੂੰ।
ਵੀਨਸ ਹੈ ਰੀਟਰੋ, ਉਹ ਵੀ ਗੁਰੂ ਦੇ ਪੂਰਵਾ ਭਾਦਰਪ ਨਕਸ਼ਤਰ 'ਚ ਹੈ ਤੇ ਜ਼ੀਰੋ ਡਿਗਰੀ ਤੇ ਹੈ।
ਹੂੰ।
ਇਸੇ ਤਰ੍ਹਾਂ ਸ਼ਨੀ ਪੂਰਵਾ ਭਾਦਰਪ ਗੁਰੂ ਦਾ ਹੀ ਨਕਸ਼ਤਰ ਹੈ, ਇੱਕ ਡਿਗਰੀ ਤੇ ਹੈ। ਰਾਹੂ ਵੀ ਪੂਰਵਾ ਭਾਦਰਪ 'ਚ ਹੈ। ਇਸ ਕਰਕੇ ਇਹਨੂੰ ਛਟਗ੍ਰਹੀ ਯੋਗ ਕਹਿੰਦੇ ਜਿਹੜਾ।